ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਮੇਰਾ ਵੀਡੀਓ ਬਣਾਉਣ ਦਾ ਅੱਜ ਇਹ ਹੈ ਵੀ ਇਹਦੇ ਵਿੱਚ ਸਰਿੰਜਾਂ ਦੇਖੋ ਕਿੰਨੀਆਂ ਜੀ। ਇਹ ਬਠਿੰਡਾ ਪਰਿੰਦਾ ਰੋਡ ਦੀ ਹੈ, ਇਹ ਜਿਹੜੀ ਗਲੀ ਹੈ ਮੇਨ ਰੋਡ ਹੈ ਪਰਿੰਦਾ ਰੋਡ, ਤੇ ਸਰਿੰਜਾਂ ਯਾਰ ਸ਼ਰੇਆਮ ਹੀ ਹੋਈਆਂ ਪਈਆਂ। ਇਹ ਸਰਿੰਜ ਨੇ ਪਤਾ ਨਹੀਂ ਕਿੰਨੇ ਕੁ ਮੁੰਡੇ ਮਾਰਤੇ, ਤੇ ਇੱਕ ਨਿੱਕੀ ਜਿਹੀ ਸਰਿੰਜ ਤੇ ਇੱਧਰ ਸ਼ਰੇਆਮ ਡਿੱਗੀਆਂ ਹੋਈਆਂ ਯਾਰ। ਕਿੱਥੇ ਆਪਣੇ ਯਾਰ ਸਾਰੇ, ਨਾ ਕੋਈ ਫੜਦਾ, ਸ਼ਰੇਆਮ ਵਿਕੀ ਜਾਂਦਾ, ਨਾ ਇਹ ਰੁਕਦਾ, ਤੇ ਜਿੰਨਾ ਚਾਹੀਦਾ ਉਹਨਾਂ ਲੈ ਲੈ ਕੇ ਆਉਂਦੇ ਆ ਬਈ। ਇਹ ਸਰਿੰਜਾਂ ਇੱਥੇ ਡਿੱਗੀਆਂ ਪਈਆਂ, ਐ ਨਹੀਂ ਪਤਾ ਵੀ ਇਹ ਖਰਾਬ ਹੈ ਕਿ ਕਿਵੇਂ ਆ, ਇੱਥੇ ਸਿੱਟੀਆਂ ਹੋਈਆਂ ਇਹ। ਤੇ ਨਾਲ ਇੱਕ ਖਾਲੀ ਪਲਾਟ ਵੀ ਇੱਧਰ, ਰੂਹੀਆਂ ਜਿਹੀਆਂ ਵੀ ਹੈਗੀਆਂ ਉੱਧਰ, ਕਿਤੇ ਲਾਉਂਦੇ ਵੀ ਆ ਇਹ। ਤੇ ਆਹ ਹਾਲ ਆ, ਦੇਖ ਲਓ। ਵਿੱਚ ਵਿੱਚ ਠੀਕ ਪਈਆਂ, ਕਾਰਾਂ ਲੰਘਦੀਆਂ, ਤੋੜਤੀਆਂ ਅੱਧੀਆਂ। ਇਹ ਆਈਆਂ ਕਿਵੇਂ, ਸੋਚਣ ਵਾਲੀ ਗੱਲ ਇਹ ਹੈ ਜੀ। ਓਕੇ ਜੀ, ਧੰਨਵਾਦ। ਚੈਨਲ ਨੂੰ Subscribe, video ਨੂੰ ਸ਼ੇਅਰ ਜ਼ਰੂਰ ਕਰਿਓ।